ਸਾਰਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਮਾਤਾ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਹਰਸ਼ ਵਾਲਾ ਦਿਨ ਹੈ ਕਿ ਅੱਜ ਵਿਸਾਖੀ ਦਾ ਮੌਸਮ ਹੈ। ਅੱਜ ਵਿਸਾਖੀ ਬਹੁਤ ਬਹੁਤ ਹੁਸ਼ਿਆਰਪੁਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਅਤੇ ਸਾਡੇ ਜਿਹੜੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਪਏ ਆ, ਉਹਨਾਂ ਨੂੰ ਵੀ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਵਿਸਾਖੀ ਦੇ ਉਤਸਵ ਘੰਟਾਘਰ ਚੌਂਕ ਦੇ ਵਿੱਚ ਅੱਜ ਲੰਗਰ ਲਗਾਇਆ ਗਿਆ ਹੈ, ਜਿਹੜੀ ਕਿ ਸਾਰੀ ਸੰਗਤ ਵਾਸਤੇ ਹੈ। ਕੋਈ ਵੀ ਵਿਅਕਤੀ ਆ ਕੇ ਲੰਗਰ ਪ੍ਰਸ਼ਾਦ ਜਿਹੜਾ ਹੈ ਉਹ ਗ੍ਰਹਿਣ ਕਰ ਸਕਦਾ ਹੈ। ਅੱਜ ਬਹੁਤ ਹੀ ਉਤਸਵ, ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਜਿਹੜਾ ਵਿਸਾਖੀ ਦਾ ਸਾਡਾ ਜਿਹੜਾ ਤਿਉਹਾਰ ਹੈ, ਬਹੁਤ ਹੀ ਪੂਰਬ ਤਿਉਹਾਰ ਔਰ ਬਹੁਤ ਹੀ ਵਧੀਆ ਤਿਉਹਾਰ ਹੈ। ਧੰਨਵਾਦ ਜੀ।
ਅੱਜ ਵਿਸਾਖੀ ਦੇ ਦਿਨ ਦੇ ਵਿੱਚ ਅੱਜ ਘੰਟਾਘਰ ਚੌਂਕ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ ਹੈ, ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਅਸੀਂ ਸਮੂਹ ਦੇਸ਼ ਵਾਸੀਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਵੀ ਦਿੰਦੇ ਹਾਂ। ਜਿੱਥੇ ਅੱਜ ਅਸੀਂ ਇੱਥੇ ਲੰਗਰ ਲਗਾਇਆ, ਉੱਥੇ ਅਸੀਂ ਇੱਕ ਛੋਟੀ ਜਿਹੀ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਉਹ ਨਸ਼ਿਆਂ ਤੋਂ ਰਹਿਤ ਰਹਿਣ ਅਤੇ ਆਪਣੇ ਜਿਹੜਾ ਪੰਜਾਬ ਆ ਉਹਨੂੰ ਮੁੜ ਤੋਂ ਦੁਬਾਰਾ ਖੁਸ਼ਹਾਲ ਬਣਾਉਣ ਤੇ ਵੀ ਜਿਹੜੀ ਵਿਸਾਖੀ ਦੇ ਦਿਨ ਤਿਉਹਾਰ ਆ ਉਹ ਇਸੇ ਤਰੀਕੇ ਨਾਲ ਖੁਸ਼ੀਪੂਰਵਕ ਆਪਾਂ ਬਣਾ ਸਕਦੇ ਹਾਂ, ਮਨਾ ਸਕਦੇ ਹਾਂ, ਤਾਂ ਜੋ ਸਾਡੇ ਜਿਹੜੇ ਨੌਜਵਾਨ ਆ ਬੱਚੇ, ਉਹ ਖੁਸ਼ ਰਹਿਣ, ਤੰਦਰੁਸਤ ਰਹਿਣ ਤੇ ਉਹਦੇ ਨਾਲ ਹੀ ਸਾਡੀ ਜਿਹੜੀ ਵਿਸਾਖੀ ਆ ਉਹ ਵਧੀਆ ਤਰੀਕੇ ਨਾਲ ਮਨਾਈ ਜਾਏਗੀ। ਔਰ ਆਪਾਂ ਪਹਿਲੇ ਵਰਗਾ ਪੰਜਾਬ ਆਪਣਾ ਫਿਰ ਤੋਂ ਬਣਾਉਣਾ ਚਾਹੁੰਦੇ ਆ ਤੇ ਨਸ਼ਿਆਂ ਤੋਂ ਸਾਡਾ ਸਮਾਜ ਜਿਹੜਾ ਉਹ ਵਾਪਸ ਮੁੜੇ। ਧੰਨਵਾਦ।